ਖੇਤੀਬਾੜੀ ਕਾਨੂੰਨਾਂ ਦਾ ਵੱਡੇ ਪੱਧਰ ਤੇ ਵਿਰੋਧ ਹੁੰਦਾ ਨਜ਼ਰ ਆ ਰਿਹਾ ਔਰ ਹੁਣ ਤੇ ਵਿਰੋਧ ਕਿਸਾਨਾਂ ਤੋਂ ਲੈ ਕੇ ਬੀਜੇਪੀ ਪਾਰਟੀ ਦੇ ਅੰਦਰ ਖਾਤੇ ਵੀ ਸ਼ੁਰੂ ਹੋ ਚੁੱਕਿਆ ਹੈ। ਮਾਲਵਿੰਦਰ ਸਿੰਘ ਜਨਰਲ ਸੈਕਟਰੀ ਔਰ ਕੋਰ ਕਮੇਟੀ ਦੇ ਮੈਂਬਰ ਜਿਹੜੇ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੰਦੇ ਨਜ਼ਰ ਆਏ ਨੇ। ਕਾਨੂੰਨਾਂ ਤੇ ਉਹਨਾਂ ਨੇ ਸਵਾਲ ਚੁੱਕੇ ਨੇ, ਕਹਿ ਰਹੇ ਨੇ ਕਿ ਉਹਨਾਂ ਨੇ ਕਾਨੂੰਨਾਂ ਨੂੰ ਲੈ ਕੇ ਅੰਦਰ ਖਾਤੇ ਆਵਾਜ਼ ਚੁੱਕੀ ਸੀ, ਲੇਕਿਨ ਉਹਨਾਂ ਦੀ ਆਵਾਜ਼ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ, ਨਾ ਸੁਣਿਆ ਗਿਆ, ਅਣਸੁਣਾ ਕਰ ਦਿੱਤਾ ਗਿਆ, ਜਿਸ ਕੇ ਕਰਕੇ ਉਹ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਆਪਣੇ ਵਿਧਾਇਕਾਂ ਦੇ ਨਾਲ ਇੱਕ ਲੰਚ ਵੀ ਰੱਖਿਆ ਹੈ। ਕੀ ਰਹੇਗੀ ਇਸ ਲੰਚ ਦੀ ਡਿਪਲੋਮੈਸੀ ਕੈਪਟਨ ਅਮਰਿੰਦਰ ਸਿੰਘ ਦੀ, ਦੇਖਣ ਵਾਲੀ ਗੱਲ ਰਹੇਗੀ। ਲੇਕਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਵਿਧਾਇਕ ਨੇ ਕਾਂਗਰਸ ਦੇ, ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਇਸ ਲੰਚ ਡਿਪਲੋਮੈਸੀ ਦੇ ਕੀ ਮਾਇਨੇ ਮੰਨੀਏ?
ਯਾਰ, ਇਹ ਲੰਚ ਡਿਪਲੋਮੇਸੀ ਨਹੀਂ, ਲੰਚ ਤਾਂ ਦੁਪਹਿਰ ਦਾ ਸਮਾਂ ਹੈ, ਇਸ ਕਰਕੇ ਰੱਖਿਆ ਗਿਆ ਹੈ। ਅੱਜ ਦਾ ਬਹੁਤ ਵੱਡਾ ਗੰਭੀਰ ਮੁੱਦਾ ਹੈ। ਕੱਲ੍ਹ ਹੀ ਵਿਪ ਜਾਰੀ ਹੋ ਗਿਆ ਸੀ ਕਿ ਤੁਸੀਂ ਸ਼ਾਮ ਨੂੰ ਇੱਥੇ ਸਾਰੇ ਵਿਧਾਇਕ ਹਾਜ਼ਰ ਹੋ ਜਾਓਗੇ। ਕਿਸਾਨਾਂ ਦਾ ਬਹੁਤ ਵੱਡਾ ਗੰਭੀਰ ਮੁੱਦਾ ਹੈ, ਪੰਜਾਬ ਵਾਸਤੇ ਬੜੀ ਸੰਕਟ ਦੀ ਘੜੀ ਹੈ। ਉਹਦੇ ਵਾਸਤੇ ਤਮਾਮ ਵਿਚਾਰ ਵਟਾਂਦਰਾ ਕਰਨ ਵਾਸਤੇ ਅੱਜ ਸਰਕਾਰ ਨੇ ਸਾਰੇ ਐਮਐਲਏ ਸਾਹਿਬਾਨਾਂ ਨੂੰ ਸੱਦਿਆ।
ਕਿਆ ਇਸ ਦੇ ਉੱਪਰ ਉਨ ਕਾਨੂੰਨਾਂ ਨੂੰ ਲੈ ਕੇ ਵੱਡੇ ਪੱਧਰ ਤੇ ਚਰਚਾ ਹੋਏਗੀ ਜਿਨ੍ਹਾਂ ਦਾ ਵਿਰੋਧ ਕਾਂਗਰਸ ਕਰਦੀ ਨਜ਼ਰ ਆ ਰਹੀ ਹੈ ਕਿ ਕਿਸ ਢੰਗ ਦੇ ਨਾਲ ਇਹ ਕਾਨੂੰਨ ਪੰਜਾਬ ਦੇ ਵਿੱਚ ਲਾਗੂ ਹੁੰਦੇ ਨਜ਼ਰ ਨਾ ਆਉਣ? ਆਖਿਰ ਇਹੋ ਜਿਹਾ ਕੀ ਫੈਸਲਾ ਸਰਕਾਰ ਲੈ ਕੇ ਆਉਣ ਵਾਲੀ ਹੈ ਕਿ ਇਹ ਕਾਨੂੰਨ ਜਿਹੜੇ ਨੇ ਪੰਜਾਬ ਨੂੰ ਰਾਹਤ ਦੇਣ ਵਾਲੇ ਬਣਨਗੇ ਔਰ ਕੇਂਦਰ ਦੇ ਜਿਹੜੇ ਕਾਨੂੰਨ ਨੇ ਉਹ ਲਾਗੂ ਹੁੰਦੇ ਨਜ਼ਰ ਨਹੀਂ ਆਉਣਗੇ?
ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਚੱਲੇਗਾ, ਲੇਕਿਨ ਇਹ ਤਮਾਮ ਮੁੱਦਿਆਂ ਤੇ ਆਰਡੀਨੈਂਸ ਜਿਹੜੇ ਜਾਰੀ ਹੋਏ, ਉਹਨਾਂ ਨੂੰ ਕਿੱਦਾਂ ਰੱਦ ਕਰਨਾ ਹੈ, ਕਿੱਦਾਂ ਕਾਨੂੰਨ ਬਣਾਉਣੇ ਹੈ, ਹੋਰ ਜਿਹੜੀਆਂ ਕਿਸਾਨਾਂ ਦੀ ਡਿਮਾਂਡਸ ਹੈ, ਮੈਨੂੰ ਲੱਗਦਾ ਇਸ ਕਰਕੇ ਹੀ ਇਸ ਮੁੱਦੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਅੱਜ ਦੀ ਇਹ ਚਰਚਾ ਰਹੇਗੀ। ਹਰ ਐਮਐਲਏ ਆਪਦੀ ਆਪਦੀ ਗੱਲ ਰੱਖੇਗਾ ਔਰ ਸਾਰੇ ਐਮਐਲਏ ਆਲਰੇਡੀ ਪਹਿਲਾਂ ਇਹ ਕਹਿ ਚੁੱਕਿਆ ਕਿ ਕਿਸਾਨਾਂ ਨੂੰ ਅਸੀਂ ਕਿਸੇ ਉਹ ਤਕਲੀਫ 'ਚ ਜਾਣ ਨਹੀਂ ਦਿਆਂਗੇ, ਅਸੀਂ ਹਰ ਉਹ ਲੜਾਈ ਲੜਾਂਗੇ ਕਿਸਾਨਾਂ ਦੇ ਪਿੱਛੇ। ਸੋ ਮੈਨੂੰ ਲੱਗਦਾ ਕਿ ਕੱਲ ਤੋਂ ਬਾਅਦ ਕਿਸਾਨਾਂ ਨੂੰ ਕਾਫੀ ਰਾਹਤ ਮਿਲੇਗੀ।
ਇਸ ਵਿਪ ਦੇ ਕੀ ਮਾਇਨੇ ਮੰਨੀਏ ਕਿ ਸਾਰੇ ਵਿਧਾਇਕ, ਚਾਹੇ ਉਹ ਸਰਕਾਰ ਤੋਂ ਨਾਰਾਜ਼ ਨੇ ਜਾਂ ਫਿਰ ਨਹੀਂ ਨੇ ਕਾਂਗਰਸ ਦੇ, ਉਹਨਾਂ ਨੂੰ ਮੌਜੂਦ ਹੋਣਾ ਪਊਗਾ?
ਮੈਨੂੰ ਲੱਗਦਾ ਨਹੀਂ ਕੋਈ ਸਰਕਾਰ ਤੋਂ ਨਾਰਾਜ਼ ਹੈ। ਪਰਿਵਾਰ ਦੇ ਵਿੱਚ ਮਾੜੀ ਮੋਟੀ ਕਿਤੇ ਗੱਲਬਾਤ ਹੁੰਦੀ ਰਹਿੰਦੀ ਹੈ, ਲੇਕਿਨ ਸਰਕਾਰ ਤੋਂ ਕੋਈ ਨਾਰਾਜ਼ ਨਹੀਂ ਹੈ। ਅਸੀਂ ਸਭ ਲੋਕ ਇਕੱਠੇ ਹਾਂ ਔਰ ਜਿੱਥੋਂ ਤੱਕ ਖਾਸ ਕਰਕੇ ਕਿਸਾਨਾਂ ਦੀ ਲੜਾਈ ਦਾ ਸਵਾਲ ਹੈ, ਮੈਨੂੰ ਨਹੀਂ ਲੱਗਦਾ ਕੋਈ ਵੀ ਇੱਕ ਵੀ ਐਮਐਲਏ, ਇੱਕ ਵੀ ਵਿਅਕਤੀ ਇਸ ਗੱਲ ਦੇ ਨਾਲ ਹਾਂ ਦੇ ਨਾਲ ਹਾਂ ਨਹੀਂ ਲੜਾਏਗਾ। ਸੋ ਅਸੀਂ ਸਭ ਲੋਕ ਇਕੱਠੇ ਹਾਂ ਔਰ ਇਕੱਠੇ ਹੋ ਕੇ ਲੜਾਈ ਲੜਾਂਗੇ।
ਉਮੀਦ ਹੈ ਤੁਹਾਨੂੰ ਨਵਜੋਤ ਸਿੰਘ ਸਿੱਧੂ ਇਸ ਬੈਠਕ ਦਾ ਹਿੱਸਾ ਬਣਨਗੇ?
ਮੈਨੂੰ ਇਸ ਬਾਰੇ ਪਤਾ ਨਹੀਂ ਹੈ ਨਵਜੋਤ ਸਿੰਘ ਸਿੱਧੂ ਇਸ ਬੈਠਕ ਦਾ ਹਿੱਸਾ ਬਣਨਗੇ ਜਾਂ ਨਹੀਂ ਬਣਨਗੇ, ਲੇਕਿਨ ਜਿੱਥੋਂ ਤੱਕ ਕਿਸਾਨਾਂ ਦੀ ਗੱਲ ਹੈ, ਮੈਨੂੰ ਨਹੀਂ ਲੱਗਦਾ ਇੱਕ ਵੀ ਵਿਧਾਇਕ ਜਾਂ ਨਵਜੋਤ ਸਿੰਘ ਸਿੱਧੂ ਕੋਈ ਖਿਲਾਫਤ ਵਾਲੀ ਗੱਲ ਕਰਨਗੇ। ਉਹ ਇਕੱਠੇ ਹੋ ਕੇ ਡਟ ਕੇ ਇਸ ਬਿੱਲ ਦਾ, ਇਹਨਾਂ ਕਾਨੂੰਨਾਂ ਦਾ ਸਮਰਥਨ ਕਰਨਗੇ।
ਇੱਕ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿਧਾਇਕ ਨੇ ਉਹ ਚੁੱਕਦੇ ਨਜ਼ਰ ਆ ਰਹੇ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਇਹ ਗੱਲ ਚੁੱਕਦੇ ਨਜ਼ਰ ਆ ਰਹੇ ਨੇ ਕਿ ਸਰਕਾਰ ਜੋ ਵੀ ਕਦਮ ਚੁੱਕਣਾ ਚਾਹੁੰਦੀ ਹੈ ਇਸ ਕਾਨੂੰਨ ਨੂੰ ਰੱਦ ਕਰਨ ਨੂੰ ਲੈ ਕੇ, ਉਸ ਦੀ ਕਾਪੀਆਂ ਸਾਡੇ ਕੋਲ ਹਜੇ ਤੱਕ ਨਹੀਂ ਪਹੁੰਚੀਆਂ। ਜਿਹੜਾ ਵੀ ਮਤਾ ਸਰਕਾਰ ਵਿਧਾਨ ਸਭਾ ਦੇ ਵਿੱਚ ਲਿਆਉਣਾ ਚਾਹੁੰਦੀ, ਉਹ ਕਹਿੰਦੇ ਸਾਨੂੰ ਪਹਿਲਾਂ ਮਤਾ ਦਿਓ, ਆਪਾਂ ਉਸ 'ਤੇ ਖੁਦ ਬਹਿ ਕੇ ਮੰਥਨ ਕਰਾਂਗੇ ਔਰ ਫਿਰ ਵਿਧਾਨ ਸਭਾ ਦੇ ਵਿੱਚ ਆਪਣੀ ਗੱਲ ਰੱਖਣ ਦਾ ਕੰਮ ਕਰਾਂਗੇ ਤਾਂ ਕਿ ਕਿਸਾਨੀ ਨਾਲ ਕਿਸੇ ਤਰ੍ਹਾਂ ਨਾਲ ਕੋਈ ਵਿਤਕਰਾ ਨਾ ਹੋਵੇ।
ਅੰਗਰੇਜ਼ਾਂ ਨਾਲ ਰਲੇ ਹੋਏ ਲੋਕਾਂ ਨੂੰ ਆਪਦੀ ਸਕੀਮ ਤੇ ਤਰਕੀਬ ਦੀਆਂ ਪਹਿਲਾਂ ਕਾਪੀਆਂ ਦੇਣੀਆਂ ਕਿਸਾਨਾਂ ਦੀ ਮੌਤ ਦੇ ਵਾਰੰਟ ਨੇ। ਜੇ ਅਕਾਲੀ ਦਲ ਵਾਲਿਆਂ ਨੂੰ ਉਹ ਕਾਪੀਆਂ ਪਹਿਲਾਂ ਦੇਤੀਆਂ ਤੇ ਬੀਜੇਪੀ ਵਾਲਿਆਂ ਨੂੰ ਦੇ ਦੇਣਗੇ ਤੇ ਕੋਈ ਨਵਾਂ ਨਾ ਨਵਾਂ ਕੋਈ ਸੂਬਾ ਛੱਡ ਦੇਣਗੇ, ਕੋਈ ਨਾ ਕੋਈ ਹੋਰ ਅੜਚਣ ਅੜਾ ਦੇਣਗੇ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ, ਇੰਨੇ ਉਤਾਵਲੇ ਨਾ ਹੋ। ਤੁਸੀਂ ਉਹ ਲੋਕ ਹੈ ਜਿਨ੍ਹਾਂ ਨੇ ਕਿਸਾਨਾਂ ਦੀ ਮੌਤ ਤੇ ਵਾਰੰਟ ਤੇ ਤੁਹਾਡੀ ਭੈਣ ਦਸਤਖਤ ਕਰਕੇ ਆਈ ਹੈ, ਹਰਸਿਮਰਤ ਕੌਰ ਬਾਦਲ ਜੀ ਨੇ ਦਸਤਖਤ ਕੀਤੇ ਹੈ। ਸੋ ਇੰਨੇ ਉਤਾਵਲੇ ਨਾ ਹੋ। ਹੁਣੇ ਵੀ 2-4 ਦਿਨ ਪਹਿਲਾਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਆਏ ਹੈ। ਅਸੀਂ ਬਿੱਲ ਲਿਆਵਾਂਗੇ, ਸਾਨੂੰ ਕਿਸਾਨਾਂ ਦਾ ਪਿਆਰ ਹੈ, ਅਸੀਂ ਕਿਸਾਨਾਂ ਦੇ ਨਾਲ ਹੈ ਔਰ ਕਿਸਾਨ ਤੇ ਕਿਸੇ ਤਰ੍ਹਾਂ ਦੀ ਕੋਈ ਵਿਪਤਾ ਨਹੀਂ ਆਉਣ ਦਿਆਂਗੇ।
ਬੀਜੇਪੀ ਦੇ ਅੰਦਰ ਖਾਤੇ ਵੀ ਹੁਣ ਵਿਰੋਧ ਸ਼ੁਰੂ ਹੋ ਗਿਆ। ਮਾਲਵਿੰਦਰ ਸਿੰਘ ਜਨਰਲ ਸਕੱਤਰ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਿਆ ਔਰ ਸਿੱਧੇ ਤੌਰ ਤੇ ਕਿਹਾ ਕਿ ਹੋਰ ਆਗੂ ਵੀ ਹੈ ਜਿਹੜੇ ਅੰਦਰ ਖਾਤੇ ਵਿਰੋਧ ਕਰ ਰਹੇ ਹਨ, ਲੇਕਿਨ ਉਹਨਾਂ ਦੀ ਗੱਲ ਸੁਣਨ ਵਾਲਾ ਕੋਈ ਨਹੀਂ ਹੈ। ਯਾਨੀ ਸਪਸ਼ਟ ਕਹਿ ਰਹੇ ਕਿ ਵਾਕਿਆ ਹੀ ਕਾਨੂੰਨ ਜਿਹੜੇ ਨੇ ਉਹ ਕਿਸਾਨੀ ਨੂੰ ਲਾਹੇਵੰਦ ਨਹੀਂ ਕਰਨਗੇ, ਬਦਹਾਲੀ ਵੱਲ ਨੂੰ ਤੋਰਨਗੇ।
ਦੇਖੋ ਜੀ, ਜਿਹੜਾ Punjabi ਹੈ, ਪੰਜਾਬ ਨੂੰ ਪਿਆਰ ਕਰਦਾ ਹੈ, ਬੇਸ਼ੱਕ ਉਹ ਹਿੰਦੂ ਹੈ, ਬੇਸ਼ੱਕ ਉਹ ਸਿੱਖ ਹੈ, ਬੇਸ਼ੱਕ ਕਿਸੇ ਧਰਮ ਨਾਲ ਸੰਬੰਧਿਤ ਹੈ, ਬੇਸ਼ੱਕ ਉਹ ਕਿਸਾਨ ਹੈ, ਬੇਸ਼ੱਕ ਉਹ ਕਾਰੋਬਾਰੀ ਹੈ, ਅੱਜ ਉਹ ਮਹਿਸੂਸ ਕਰ ਰਿਹਾ ਕਿ ਅਗਰ ਕਿਸਾਨ ਉੱਜੜ ਗਿਆ ਤਾਂ ਪੰਜਾਬ ਉੱਜੜ ਜਾਏਗਾ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਬੀਜੇਪੀ 'ਚ ਰਹਿ ਕੇ ਉਹਨਾਂ ਨੇ ਆਪਦੇ ਅਹੁਦੇ 'ਚੋਂ ਅਸਤੀਫਾ ਦਿੱਤਾ, ਜਿਹੜੇ ਘੁੱਟਣ ਮਹਿਸੂਸ ਕਰ ਰਹੇ ਹੈ। ਅੱਜ ਆਓ, ਲੋੜ ਹੈ ਤਕੜੇ ਹੋ ਕੇ, ਲਾਮਬੰਦ ਹੋ ਕੇ ਸਾਰੇ ਲੋਕਾਂ ਨੂੰ ਅਸੀਂ ਕਿਸਾਨੀ ਦੀ ਲੜਾਈ ਲੜੀਏ। ਕਿਸਾਨੀ ਦੀ ਲੜਾਈ ਨਹੀਂ, ਇਹ ਸਾਡੀ ਆਪਣੀ ਲੜਾਈ ਹੈ, ਸਾਡੇ ਆਉਣ ਵਾਲੇ ਬੱਚਿਆਂ ਦੀ ਲੜਾਈ ਹੈ। ਅਸੀਂ ਸਭ ਲੋਕ ਕਿਸਾਨ ਹੈ। ਅਗਰ ਪੰਜਾਬ ਦਾ ਕਿਸਾਨ ਉੱਜੜ ਜਾਏਗਾ ਤਾਂ ਪੰਜਾਬ ਉੱਜੜ ਜਾਏਗਾ।
ਇੱਕ ਹੋਰ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਰਾਸ਼ਟਰਪਤੀ ਸ਼ਾਸਨ ਪੰਜਾਬ ਦੇ ਵਿੱਚ ਲੱਗ ਸਕਦਾ ਹੈ। ਤੁਹਾਡੇ ਹੀ ਸਾਥੀ ਜਿਹੜੇ ਨੇ ਹਰਜੋਤ ਕੰਵਲ, ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਬੀਜੇਪੀ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ ਔਰ ਇਸ ਤਰ੍ਹਾਂ ਦੀ ਨੌਬਤ ਵੀ ਆ ਸਕਦੀ ਹੈ ਕਿ ਸੂਬੇ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਜਿਹੜਾ ਉਹ ਲਾਗੂ ਕਰਾ ਦੇਣ।
ਬਿਲਕੁਲ, ਨਰਿੰਦਰ ਮੋਦੀ ਔਰ ਅਮਿਤ ਸ਼ਾਹ ਕੁਝ ਵੀ ਕਰ ਸਕਦੇ। ਇਹ ਬੰਦਿਆਂ ਨੂੰ ਮਰਵਾ ਵੀ ਸਕਦੇ ਨੇ, ਇਹ ਦੰਗੇ ਵੀ ਕਰਾ ਸਕਦੇ ਨੇ। ਤੁਸੀਂ ਦੇਖਿਆ ਗੋਧਰਾ ਕਾਂਡ ਕੀ ਹੋਇਆ, ਕਿ ਮਤਲਬ ਕਿ ਇਹ ਕੁਝ ਵੀ ਕਰ ਸਕਦੇ, ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਗਵਰਨਰੀ ਰਾਜ ਵੀ ਲਾ ਸਕਦੇ ਆ। ਤਾਂ ਛੋਟੀ ਗੱਲ ਹੈ ਇਹਨਾਂ ਵਾਸਤੇ, ਇਹ ਤਾਂ ਆਮ ਗੱਲ ਹੈ ਇਹਨਾਂ ਵਾਸਤੇ। ਸੋ ਹਰ ਕੁਝ ਹੋ ਸਕਦਾ ਹੈ ਜਿੰਨਾ ਚਿਰ ਦੋ ਇਹ ਬੰਦੇ ਬੈਠੇ ਹੈ, ਆਦਰਨੀय ਨਰਿੰਦਰ ਮੋਦੀ ਤੇ ਅਮਿਤ ਸ਼ਾਹ, ਇਹ ਕੁਝ ਵੀ ਕਰ ਸਕਦੇ ਹੈ।
ਤੇ ਕਿਆ ਲੋਕਤੰਤਰ ਨਾਂ ਦੀ ਚੀਜ਼ ਨਹੀਂ ਰਹੀ ਦੇਸ਼ ਦੇ ਵਿੱਚ?
ਬਥੇਰੇ ਵਾਰੀ ਨੰਗਾ ਨਾਚ ਕੀਤਾ ਲੋਕਤੰਤਰ ਦਾ, ਜਿੱਥੇ ਸਰਕਾਰਾਂ ਨੂੰ ਤੋੜ ਮਰੋੜ ਕੇ ਧੱਕੇ ਨਾਲ ਆਪਦੀਆਂ ਸਰਕਾਰਾਂ ਬਣਾ ਦਿੱਤੀਆਂ ਗਈਆਂ। ਮੱਧ ਪ੍ਰਦੇਸ਼ ਬਣਾ ਦਿੱਤੀਆਂ ਗਈਆਂ, ਕਈ ਥਾਂ ਤੇ ਗਵਰਨਰੀ ਰਾਜ, ਪੀ ਚਿਦੰਬਰਮ ਨੂੰ ਫੜ ਕੇ 3 ਮਹੀਨੇ ਅੰਦਰ ਦੇ ਦਿੱਤਾ ਗਿਆ। ਸੀਬੀਆਈ ਤੇ ਈਡੀ ਜਿੱਥੇ ਦੇਖੋ ਉਹਨਾਂ ਦੇ ਮਗਰ ਪੈ ਜਾਂਦੀ ਹੈ। ਕਿਸੇ ਦੀ ਵਿਅਕਤੀ ਦੇ, ਜੇ ਕੋਈ ਕਾਂਗਰਸ ਦੇ ਹੱਕ ਦੀ ਗੱਲ ਕਰਦਾ, ਉੱਥੇ ਈਡੀ ਤੇ ਸੀਬੀਆਈ ਆ ਜਾਂਦੀ ਹੈ। ਸੋ ਰਾਜਸਥਾਨ ਦੇ ਵਿੱਚ ਇਹ ਹੋਇਆ। ਸੋ ਇਦਾਂ ਦਾ ਸਿਲਸਿਲਾ ਕੋਈ ਲੋਕਤੰਤਰ ਦੀ ਜਾਣਦੇ ਲੋਕ, ਜਿੰਨਾ ਚਿਰ ਬੀਜੇਪੀ ਹੈ ਔਰ ਖਾਸ ਕਰਕੇ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਹੈ, ਓਨਾ ਚਿਰ ਲੋਕਤੰਤਰ ਦੀ ਕੋਈ ਗੱਲ ਨਹੀਂ।
ਫਿਰ ਤੁਸੀਂ ਤਿਆਰ ਹੋ? ਪੂਰੀ ਦੀ ਪੂਰੀ ਕਾਂਗਰਸ ਤਿਆਰ ਹੈ? ਜੇਕਰ ਵਿਰੋਧ ਕਰੋਗੇ ਔਰ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ, ਅਗਲਾ ਫੈਸਲਾ ਕੀ ਲੈਣ ਵਾਲੇ ਹੋ?
ਅਸੀਂ ਤਾਂ ਚਾਹੁੰਦੇ ਹਾਂ ਕਿ ਇਦਾਂ ਦਾ ਜੇ ਮੰਚ ਹੋਵੇ ਤਾਂ ਕਰਕੇ ਦੇਖ ਲੈਣ। ਇਹ ਪੰਜਾਬ ਹੈ, ਪੰਜਾਬ ਦੇ ਲੋਕ ਹੈ, ਪੰਜਾਬ ਦੇ ਕਿਸਾਨ ਹੈ। ਫੇਰ ਕਦੇ ਭੁੱਲ ਜਾਣ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਪੰਜਾਬ ਦੀ ਧਰਤੀ ਤੇ ਆ ਕੇ ਕਦਮ ਰੱਖਣ ਵਾਸਤੇ, ਜਾਂ ਭਾਜਪਾ ਦੇ ਲੋਕ ਭੁੱਲ ਜਾਣ। ਹਾਂ, ਇਹ Punjabi ਹੈ, Punjabi ਇਨਕਲਾਬੀ ਹੁੰਦੇ ਆ, ਇਹ ਗੁਜਰਾਤ ਦੇ ਲੋਕ ਨਹੀਂ ਹੈ ਕਿ ਤੁਹਾਡੇ ਦੰਗਾ ਤੇ ਤੁਹਾਡੀਆਂ ਜ਼ਾਸਤੀਆਂ ਸਹਿ ਜਾਣਗੇ। ਇਹ ਪੰਜਾਬ ਦੇ ਲੋਕ ਹੈ, ਇੱਟ ਦਾ ਜਵਾਬ ਪੱਥਰ ਨਾਲ ਦੇਣਗੇ।
ਬਿਲਕੁਲ, ਇੱਟ ਦਾ ਜਵਾਬ ਪੱਥਰ ਨਾਲ ਦੇਣਗੇ। ਅੱਜ ਰਣਨੀਤੀ ਬਣਾਈ ਜਾ ਰਹੀ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਕਿਸ ਤਰ੍ਹਾਂ ਦੀ ਰਣਨੀਤੀ ਰਹਿੰਦੀ ਹੈ ਔਰ ਇਸ ਰਣਨੀਤੀ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਦਾ ਮਤਾ ਕੈਪਟਨ ਸਰਕਾਰ ਲੈ ਕੇ ਆਉਂਦੀ ਹੈ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਵਿਨੀਤ ਕਪੂਰ, ANB News, Chandigarh.
Diplomacy ਨਹੀਂ ਹੈ, ਇਹ ਪੰਜਾਬ ਦੀ ਤਕਲੀਫ ਹੈ, ਪੰਜਾਬ ਦਾ ਦਰਦ ਹੈ। ਔਰ ਪੰਜਾਬ ਦੇ ਉੱਪਰ ਅੰਗਰੇਜ਼ਾਂ ਦੀ ਤਰ੍ਹਾਂ ਜਿਸ ਤਰ੍ਹਾਂ ਜਨਰਲ ਡਾਇਰ ਨੇ ਹਮਲਾ ਕੀਤਾ ਸੀ ਜਲਿਆਂਵਾਲੇ ਬਾਗ ਤੇ, ਇਸੇ ਤਰੀਕੇ ਦੇ ਨਾਲ ਬੀਜੇਪੀ ਦੀ ਮੋਦੀ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਤੇ।